ਹੋਰ ਪੁੱਤ, ਖੁਸ਼ ਵਾ ਸਹੁਰੇ ਘਰੇ ਤੋਂ?
ਹਾਂਜੀ ਹਾਂਜੀ ਮੰਮੀ, ਮੈਂ ਬਹੁਤ ਖੁਸ਼ ਆ। ਚਲੋ ਠੀਕ ਆ, ਇਹ ਆ ਗਏ ਆ ਤੇ ਮੈਂ ਤੁਹਾਡੇ ਨਾਲ ਬਾਅਦ ਚ ਗੱਲ ਕਰਦੀ ਆ। ਆ ਗਏ ਹੋ ਤੁਸੀਂ?
ਹਾਂਜੀ।
ਕਿਵੇਂ ਦਾ ਰਿਹਾ ਦਿਨ?
ਬੜਾ ਵਧੀਆ ਰਿਹਾ।
ਲਿਆਓ ਆ, ਮੈਂ ਰੱਖ ਦਿੰਦੀ ਆ।
ਰੱਖ ਦੇ ਮੈਂ, ਕੋਈ ਨਹੀਂ ਜਦੋਂ।
ਲਿਆਓ, ਮੈਂ ਰੱਖ ਆਉਂਦੀ ਆ।
ਨਹੀਂ ਨਹੀਂ, ਮੈਂ ਆਪੇ ਰੱਖ ਆਉਂਦਾ, ਕੋਈ ਗੱਲ ਨਹੀਂ। ਨਵ, ਦੁੱਧ ਪੀਣਾ ਕੱਪ? ਮੈਂ ਗਰਮ ਕਰਨ ਲੱਗਾ ਹਾਂ।
ਨਹੀਂ ਨਹੀਂ, ਮੈਂ ਨਹੀਂ ਪੀਣਾ ਦੁੱਧ, ਤੇ ਮੈਂ ਤੁਹਾਨੂੰ ਦੁੱਧ ਗਰਮ ਕਰ ਦਿੰਦੀ ਆ।
ਕੋਈ ਨਹੀਂ, ਮੈਂ ਆਪੇ ਕਰ ਲੈਣਾ ਆ।
ਪ੍ਰਿੰਸ, ਮੈਂ ਕਿਹਾ ਮੇਰੇ ਤੋਂ ਕੋਈ ਗਲਤੀ ਹੋਈ ਆ?
ਨਹੀਂ ਤਾਂ।
ਤੇ ਫਿਰ ਤੁਸੀਂ ਮੈਨੂੰ ਆਪਣਾ ਕੋਈ ਕੰਮ ਕਿਉਂ ਨਹੀਂ ਕਰਨ ਦਿੰਦੇ?
ਕਿਉਂਕਿ ਇਹ ਮੇਰਾ ਕੰਮ ਆ।
ਨਹੀਂ ਨਹੀਂ, ਇਹ ਮੇਰਾ ਕੰਮ ਆ। ਇੱਕ ਘਰ ਵਾਲੀ ਦਾ ਹੀ ਫਰਜ਼ ਹੁੰਦਾ ਹੈ ਕਿ ਆਪਣੇ ਘਰ ਵਾਲੇ ਦੇ ਸਾਰੇ ਕੰਮ ਕਰੇ।
ਤੈਨੂੰ ਇਹ ਸਾਰਾ ਕੁਝ ਕਿਹਨੇ ਸਿਖਾਇਆ?
ਮੈਂ ਤੇ ਬਚਪਨ ਤੋਂ ਇਹੀ ਵੇਖਦੀ ਆਈ ਆ, ਸੁਸਾਇਟੀ ਵਿੱਚ ਵੀ ਤੇ ਆਪਣੇ ਘਰ ਵਿੱਚ ਵੀ, ਕਿ ਘਰ ਵਾਲੇ ਦੇ ਕੰਮ ਕਰਨਾ ਘਰ ਵਾਲੀ ਦਾ ਹੀ ਫਰਜ਼ ਹੁੰਦਾ ਆ।
ਨਹੀਂ, ਮੁੰਡਿਆਂ ਨੂੰ ਆਪਣੇ ਕੰਮ ਨਾ ਆਪਣੇ ਆਪ ਹੀ ਕਰਨੇ ਚਾਹੀਦੇ ਆ। ਜੇ ਮੈਂ ਕੰਮ ਹੀ ਕਰਵਾਉਣਾ ਹੁੰਦਾ, ਫਿਰ ਮੈਂ ਕੰਮ ਵਾਲੀ ਭੈਣ ਜੀ ਲੈ ਕੇ ਆਉਂਦਾ, ਤੈਨੂੰ ਵਿਆਹ ਕੇ ਨਾ ਲੈ ਕੇ ਆਉਂਦਾ। ਘਰ ਵਾਲੇ ਨੂੰ ਘਰੇ ਕੰਮ ਕਰਾਉਣ ਨੂੰ ਥੋੜ੍ਹੀ ਲੈ ਕੇ ਆਈਦਾ, ਉਹਨੂੰ ਤਾਂ ਸਿਰਫ ਰਾਜ ਕਰਾਉਣ ਲਈ ਲੈ ਕੇ ਆਈਦਾ। ਵੈਸੇ ਵੀ ਤੁਸੀਂ ਕੁੜੀਆਂ ਜਦੋਂ ਸਾਨੂੰ ਖੁਸ਼ੀ ਤੇ ਸਕੂਨ ਦਿੰਦੀਆਂ ਹੋ ਨਾ, ਸਾਡੇ ਵਾਸਤੇ ਉਹੀ ਕਾਫੀ ਆ। ਤੇ ਸਭ ਤੋਂ ਵੱਡੀ ਗੱਲ, ਤੁਸੀਂ ਕੁੜੀਆਂ ਸਾਡੇ ਘਰ ਨੂੰ ਚਿਰਾਗ ਦਿੰਦੀਆਂ ਜੇ ਸਾਡਾ ਵੰਸ਼ ਅੱਗੇ ਵਧਾਉਣ ਵਾਸਤੇ, ਤੇ ਉਹਦੇ ਬਦਲੇ ਸਾਨੂੰ ਸਾਰੀ ਉਮਰ ਤੁਹਾਡੇ ਅੱਗੇ ਝੁੱਕ ਕੇ ਵੀ ਰਹਿਣਾ ਪਵੇ ਨਾ, ਤੇ ਤਾਂ ਵੀ ਤੁਹਾਡਾ ਅਸੀਂ ਕਰਜ਼ ਨਹੀਂ ਉਤਾਰ ਸਕਦੇ। ਜਿਸ ਤਰ੍ਹਾਂ ਮੇਰੀ ਮੰਮੀ ਘਰ 'ਚ ਰਾਜ ਕਰਦੀ ਆ ਨਾ, ਤੂੰ ਵੀ ਉਸ ਤਰ੍ਹਾਂ ਹੀ ਰਾਜ ਕਰਿਆ ਕਰ, ਇਸ ਘਰ ਤੇ ਵੀ ਤੇ ਮੇਰੇ ਦਿਲ ਤੇ ਵੀ।
ਜੇ ਤੁਹਾਡੇ ਵਰਗਾ ਘਰ ਵਾਲਾ ਸਾਰਿਆਂ ਨੂੰ ਮਿਲੇ ਨਾ, ਤੇ ਕਿਸੇ ਵੀ ਕੁੜੀ ਨੂੰ ਆਪਣਾ ਘਰ ਛੱਡਣ ਲੱਗਿਆ ਦੁੱਖ ਨਾ ਹੋਵੇ।